Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਮੇਰੇ ਵੀਰਾਂ ਲਈ ਆਪਾਂ ਕਾਫੀ ਟਾਈਮ ਲਈ ਬਾਅਦ ਵੀਡੀਓ ਪਾਈ ਆ, ਥੋੜਾ ਗੈਪ ਪੈ ਗਿਆ ਸੀ, ਕੋਈ ਕੰਮਾਂ ਕਾਰਾਂ ਦੇ ਰੁਝੇਵਿਆਂ 'ਚ ਰੁੱਝੇ ਸੀਗੇ, ਥੋੜੇ ਆਪਣੇ ਪਸ਼ੂ ਵੀ ਢਿੱਲੇ ਸੀਗੇ, ਇਸ ਕਰਕੇ ਰੁੱਝੇ ਹੋਏ ਸੀਗੇ। ਤੇ ਦੋਸਤੋ ਤੁਹਾਨੂੰ ਪਤਾ ਹੀ ਆ, ਆਪਾਂ ਕੱਟੀਆਂ ਦਾ ਸੇਲ ਪਰਚੇਜ਼ ਦਾ ਕੰਮ ਕਰਦੇ ਆ। ਜਿਹੜੀ ਵੀ ਕੱਟੀਆਂ ਲੈ ਕੇ ਆਉਣੇ ਆਪਾਂ ਨਗੀਨਾ ਲੈ ਕੇ ਆਉਣੇ ਆ। ਤੇ ਇੱਕ ਦੋਸਤੋ ਤੁਹਾਡੇ ਲਈ ਆਹ ਨਗੀਨਾ ਲਿਆਂਦਾ, ਹਰਿਆਣੇ ਦੀ ਕੱਟੀ ਆ, ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋ, ਇੱਕ ਵੀ ਵਾਲ ਇਹਦੇ ਚਿੱਟਾ ਨਹੀਂ। ਸਿੰਗਾਂ ਦੀ ਬਣਤਰ ਦੇਖ ਲਓ, ਨਾਲ ਲੱਗੇ ਪਿਆ, ਲੈ ਦਿਖਾ ਦੇ ਵੀਰੇ ਕਰਾਂ, ਲੈ ਜਮਾਂ ਨਾਲ ਲੱਗਿਆ, ਠੰਡੀ ਸੀਲ ਆ, ਸਵਾ ਕੁ ਸਾਲ ਦੀ ਕੱਟੀ ਆ। ਇਹਦੀ ਮਾਂ ਦਾ ਦੁੱਧ ਪਹਿਲੇ ਸੂਏ ਤਕਰੀਬਨ ਕਹਿੰਦੇ 14-15 ਕਿਲੋ ਸੀਗਾ। ਤੇ ਆਹ ਦੇਖ ਲਓ ਸਵਾ ਸਾਲ ਦੀ ਕੱਟੀ ਆ ਤੇ ਕੱਦ ਦੇਖ ਲਓ ਹੁਣ ਕਿੱਥੇ ਆ। ਬੇਲ ਦੀ ਦੇਖ ਲਓ ਲੰਬਾਈ ਦੇਖ ਲਓ ਪੂਰੀ ਐਨ ਆ। ਆਪਾਂ ਕੋਈ ਬਾਹਲੀ ਨਵਾਈ ਧਵਾਈ ਨਹੀਂ ਆ, ਦੇਖ ਲਓ ਉਵੇਂ ਲੱਗਿਆ ਪਿਆ ਗੋਹਾ ਗਾ ਵਿਚਾਰੀ ਦੇ ਕਰਮ ਐਨ ਮੂਰਤ ਆ। ਕਹਿੰਦੇ ਕਿ ਰੱਬ ਨੇ ਕੋਲੇ ਬਹਿ ਕੇ ਮੂਰਤ ਬਣਾਈ ਹੈ ਨਾ, ਉਹ ਕੰਮ ਆ ਵੀ ਦੇਖ ਲਓ, ਇੱਕ ਮੂਰਤ ਆ, ਇੱਕ ਨਗੀਨਾ ਸੋਹਣਾ। ਇਹ ਦੇਖ ਲਓ ਕਿੰਨੀ ਸੋਹਣੀ ਕਿੰਨੀ ਪਿਆਰੀ ਕੱਟੀ ਲੈ ਕੇ ਆਏ ਹੋ ਤੇ ਦੋ ਘੜੀ ਬੰਦਾ ਦੇਖਦਾ ਰਹੇ। ਆਪਾਂ ਲੈ ਕੇ ਆਪਾਂ ਚੁਣਵੀਆਂ ਚੁਣਵੀਆਂ ਕੱਟੀਆਂ ਲੈ ਕੇ ਆਉਣੇ ਆ ਤੇ ਜੋ ਹਰੇਕ ਨੂੰ ਪਸੰਦ ਆਉਣ ਤੇ ਨਗੀਨੇ ਲੈ ਕੇ ਆਉਣੇ ਆ। ਦੇਖ ਲਓ ਕੱਦ ਕਾਠ, ਆ ਜਾ ਕਰਮ ਵਾਲੀ, ਆ ਜਾ ਆ ਜਾ। ਕੱਲਾ ਕੱਲਾ ਥਣ ਆ, ਕੋਈ ਵਾਧੂ ਥਣ ਨਹੀਂ, ਕੋਈ ਵਾਧੂ ਥਣ ਨਹੀਂ ਗਾ। ਆ ਦੇਖ ਲਓ ਕੱਦ ਕਾਠ ਦੇਖੋ, ਲੈ ਤੋਰਾ ਦੇਖੋ, ਲੈ ਚਮੜੀ ਪਤਲੀ ਚਮੜੀ ਦੀ ਆ ਇਹ। ਦੁੱਧ ਨਾ ਤਕਰੀਬਨ ਜੇ ਕੋਈ ਮੇਰਾ ਵੀਰ ਨਾ ਸ਼ੌਕੀਨ ਬੰਦਾ ਲੈ ਜੇ ਨਾ ਤਾਂ ਕਿਆ ਬਾਤ ਆ, ਕੀ ਬਣੂ, 2 ਲੱਖ ਦੀ ਝੋਟੀ ਵਿਕੂ ਇਹ ਪਹਿਲੇ ਸੂਏ, 2 ਲੱਖ ਦੀ। ਟੀਕਾ ਟੂਕਾ ਵਧੀਆ ਭਰਾ ਕੇ, ਵਧੀਆ AI ਕਰਵਾ ਕੇ ਤੇ ਆਪਾਂ ਇੱਕ ਵਧੀਆ ਮੋਹਰਾ ਦੇ ਬੱਚਾ ਲੈ ਸਕਦੇ ਆ। ਜਿਵੇਂ ਜੈਡ ਬਲੈਕ ਦੇਖੋ, ਮੱਥੇ ਚੌੜੇ ਦੀ ਆ, ਚੌੜਾ ਮੱਥਾ, ਸਵਾ ਕੁ ਸਾਲ ਦੀ ਆ, ਸਵਾ ਸਾਲ ਥੋੜੇ 1-2 ਮਹੀਨੇ ਉੱਪਰ ਹੋਣਗੇ, ਐਨ ਜੈਡ ਬਲੈਕ ਆ। ਜੇ ਕਿਸੇ ਮੇਰੇ ਵੀਰ ਨੂੰ ਆਉਂਦੀ ਆ ਪਸੰਦ ਤੇ ਚਾਰੇ ਥਣ ਆ ਵੀਰੇ, ਥਣ ਵੀ ਦਿਖਾ ਦੇ, ਥਣ ਵੀ ਉਹਨੇ ਮਾੜੇ ਮਾੜੇ ਬੱਚੀਆਂ ਨਹੀਂ ਹੈਗੀਆਂ। ਥਣ ਦੇਖਿਓ, ਇਹ ਦੇਖ ਆ ਲੈ, ਥੋੜੀ ਡਰਦੀ ਆ। ਥਣ ਵੀ ਚਾਰੇ ਥਣਾਂ ਕੋਈ ਬਚੀ ਨਹੀਂ, ਦੰਦੋਂ ਖੀਰੀ ਆ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਪਿੰਡ ਜਲਾਲ ਦੀ ਵਾਲ, ਨੇੜੇ ਰਾਏਕੋਟ। ਜਦੋਂ ਆਪਾਂ ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਆ, ਸੱਜੇ ਪਾਸੇ 5 ਕਿਲੋਮੀਟਰ ਤੇ ਆਪਣਾ ਪਿੰਡ ਜਲਾਲ ਦੀ ਵਾਲ ਆਉਂਦਾ। ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ, 9877434800, 9877434800। ਮੇਰਾ ਵੀਰ ਉਹੀ ਫੋਨ ਕਰੇ ਜਿਹਨੂੰ ਆਉਂਦੀ ਆ ਪਸੰਦ। ਤੇ ਇਹ ਨਗੀਨਾ ਇੱਕ ਮੂਰਤ ਆ, ਦੇਖੋ ਜੱਡ ਐਨ ਪੂਰੀ ਪਤਲੀ ਚਮੜੀ ਦੀ ਆ, ਲੈ ਲੈ ਲਓ ਪਤਲੀ ਚਮੜੀ ਦੀ ਆ। ਇਹ ਦੁੱਧ ਵਾਲੀ ਝੋਟੀ ਆ। ਜੇ ਕਿਸੇ ਮੇਰੇ ਵੀਰ ਨੇ ਸ਼ੌਕੀਨ ਨੇ ਜਿਹਨੇ ਲੈਣੀ ਆ, ਉਹ ਫਿਰ ਫੋਨ ਕਰਿਓ। ਤੇ ਨਗੀਨਾ ਲੈ ਕੇ ਆਂਦਾ, ਹਰਿਆਣੇ ਦੀ ਮੱਝ ਸੀ, ਇਹਦੀ ਮਾਂ ਹਰਿਆਣੇ ਦੀ ਸੀਗੀ, ਪਿੱਛੋਂ ਟੀਕਾ ਭਰੇ ਜੋ ਉਵੇਂ ਆਈ ਸੀਗੀ। ਆਹ ਦੇਖ ਲਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਵਧੀਆ ਵਧੀਆ ਆਪਾਂ ਨਗੀਨੇ ਲੈ ਕੇ ਘੱਟ ਵੇਚ ਲਾਂਗੇ ਪਰ ਵਧੀਆ ਵੇਚਾਂਗੇ ਵੀ ਬੰਦਾ ਗੁਣ ਗਾਉਂਦਾ ਰਹੇ। ਵਧੀਆ ਵਧੀਆ ਆਪਾਂ ਵੀਡੀਓ ਕੱਟੀਆਂ ਲੈ ਕੇ ਆਉਂਦੇ ਰਹਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਓ। ਧੰਨਵਾਦ ਦੋਸਤੋ।